ਵਿੱਚ ਕਾਸਾ ਫੜਵਾ ਦਿੱਤਾ,
ਹੱਥ ਵਿੱਚ ਕਾਸਾ ਫੜਵਾ ਦਿੱਤਾ,
ਹੱਥ ਵਿੱਚ ਕਾਸਾ ਫੜਵਾ ਦਿੱਤਾ,
ਹੱਥ ਵਿੱਚ ਕਾਸਾ ਫੜਵਾ ਦਿੱਤਾ।
ਮੈਂ ਦਰ ਤੇਰੇ ਤੇ ਮਰ ਜਾਵਾਂ,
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 ਤੇਰੇ ਨਾਮ ਜ਼ਿੰਦਗੀ ਕਰ ਜਾਵਾਂ,
ਤੇਰੇ ਨਾਮ ਇਹ ਜ਼ਿੰਦਗੀ ਕਰ ਜਾਵਾਂ।
ਇੱਕ ਵਾਰੀ ਦਰ ਤੇ ਸੱਦ ਲਾ,
ਇੱਕ ਵਾਰੀ ਦਰ ਤੇ ਸੱਦ ਲੈ,
ਮੇਰੇ ਸਾਈਂ ਜੀ ਮੈਨੂੰ ਕੁੱਤਿਆਂ 'ਚ ਰੱਖ ਲਾ।
ਮੇਰੇ ਸਾਈਂ ਜੀ ਮੈਨੂੰ ਕੁੱਤਿਆਂ 'ਚ ਰੱਖ ਲੈ।
ਮੈਂ ਤੁਹਾਡੇ ਸਾਰਿਆਂ ਤੋਂ ਪੁੱਛਿਆ ਕਿ ਸਭ ਤੋਂ ਜ਼ਿਆਦਾ ਪਿਆਰ ਕਿਹੜਾ ਕਰਦੇ ਇਸ ਦਰਬਾਰ ਨਾਲ? ਮੈਨੂੰ ਲੱਗਦਾ ਜਿਹੜੇ ਬਹਿ ਗਏ ਨੇ ਇਹ ਜ਼ਿਆਦਾ ਕਰਦੇ ਆ। ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਕੀ ਵਸਦਾ? ਥੋੜਾ ਪਿੱਛੇ ਹੋ ਕੇ ਪਲੀਜ਼ ਜ਼ਰਾ ਖੁੱਲ ਕੇ ਦੇਖਣਾ ਕਿ ਵਾਕਈ ਕਿਹਦੇ ਦਿਲ ਵਿੱਚ ਜ਼ਿਆਦਾ ਪਿਆਰ ਹੈ ਸਾਈਆਂ ਵਾਸਤੇ। ਉਹ ਤੁਸੀਂ ਥੱਲੇ ਜਾਓ, ਹਾਂ ਇੱਧਰ ਨੂੰ ਹੋ ਜਾਓ ਭਾਈ, ਹਟ ਕੇ ਜ਼ਰਾ। ਜੈ ਮਸਤਾਨਾ, thank you. ਜੈ ਮਸਤਾਨਾ, ਹਟ ਕੇ ਹਟ ਕੇ ਹਟ ਕੇ ਹਟ ਕੇ, ਜੈ ਮਸਤਾਨਾ। ਆਹਾ, ਫਕਰਾਂ ਦੀ ਕੁੱਲੀ ਵਿੱਚ ਉਹ ਤੇਰੀਆਂ ਗਲੀਆਂ ਦੇ ਵਿੱਚ ਫਿਰਦਾ ਓਏ ਆਸ਼ਿਕ ਵਾਂਗ ਫਕੀਰਾਂ, ਤੇਰੇ ਦਰਸ਼ਨ ਹੋ ਜਾਵਣ ਜੇ ਤੇ ਬਦਲ ਜਾਣ ਤਕਦੀਰਾਂ।
ਬੈਠ ਜਾਓ ਭਾਈ, ਬੈਠ।
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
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 ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਜੱਗ ਪਹਿਲਾਂ ਨਹੀਂ ਜਾਣ ਗੱਲਾਂ ਕਰਦਾ, ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਜੱਗ ਪਹਿਲਾਂ ਨਹੀਂ ਜਾਣ ਗੱਲਾਂ ਕਰਦਾ, ਫਕਰਾਂ ਦੀ ਕੁੱਲੀ ਵਿੱਚ,
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਨੱਚ ਨੱਚ ਕੇ ਯਾਰ ਮਨਾ ਲਈਏ,
ਨੱਚ ਨੱਚ ਕੇ ਯਾਰ ਮਨਾ ਲਈਏ।
ਕਿਹਨਾਂ ਕਿਹਨਾਂ ਨੇ ਯਾਰ ਮਨਾਉਣਾ ਹੈ? ਨੱਚਣਾ ਨਹੀਂ ਤਾੜੀ ਦਾ ਵਜਾ ਕੇ, ਨੱਚ ਨੱਚ ਕੇ ਯਾਰ ਮਨਾ ਲਈਏ,
ਨੱਚ ਨੱਚ ਕੇ ਯਾਰ ਮਨਾ ਲਈਏ,
ਯਾਰੀ ਨਾਲ ਖੁਦਾ ਦੇ ਲਾ ਲਈਏ,
ਯਾਰੀ ਨਾਲ ਖੁਦਾ ਦੇ ਲਾ ਲਈਏ।
ਓ ਸਾਈਂ ਮੇਰੇ ਦੇ ਪੈਰਾਂ ਥੱਲੇ,
ਸਾਈਂ ਮੇਰੇ ਦੇ ਪੈਰਾਂ ਥੱਲੇ,
ਓਏ ਆ ਕੇ ਸਾਰਾ ਜੱਗ ਵਸਦਾ ਫਕਰਾਂ ਦੀ ਕੁੱਲੀ ਵਿੱਚ,
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓ ਜੱਗ ਬੜਾ ਰਹਿੰਦਾ ਮੈਂ ਗੱਲਾਂ ਕਰਦਾ, ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਇਹ ਅਥਰੂ ਰੋਕੇ ਨਹੀਂ ਜਾਂਦੇ,
ਅਥਰੂ ਰੋਕੇ ਨਹੀਂ ਜਾਂਦੇ,
ਜਿਹੜੇ ਯਾਰ ਦੇ ਗਮ ਵਿੱਚ ਪੈਂਦੇ ਨੇ,
ਜਿਹੜੇ ਯਾਰ ਦੇ ਗਮ ਵਿੱਚ ਬਹਿੰਦੇ ਨੇ।
ਓ ਮੈਂ ਤਾਂ ਨੱਚਦਾ ਇਸ਼ਕ ਤੇਰੇ ਵਿੱਚ,
ਮੈਂ ਤਾਂ ਨੱਚਦਾ ਇਸ਼ਕ ਤੇਰੇ,
ਮੈਨੂੰ ਲੋਕੀ ਕਮਲਾ ਕਹਿੰਦੇ ਨੇ,
ਮੈਨੂੰ ਲੋਕੀ ਕਮਲਾ ਕਹਿੰਦੇ ਨੇ, ਮੈਨੂੰ ਲੋਕੀ ਕਮਲਾ ਕਹਿੰਦੇ ਨੇ।
ਓ ਸਾਈਂ ਮੇਰੇ ਦੇ ਪੈਰਾਂ ਥੱਲੇ,
ਸਾਈਂ ਮੇਰੇ ਦੇ ਪੈਰਾਂ ਥੱਲੇ,
ਓਏ ਆ ਕੇ ਸਾਰਾ ਜੱਗ ਵਸਦਾ ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਜੱਗ ਬੜਾ ਰਹਿੰਦਾ ਮੈਂ ਗੱਲਾਂ ਕਰਦਾ, ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਮੈਂ ਉਹਦੇ ਵਿੱਚ ਉਹ ਮੇਰੇ ਵਿੱਚ,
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 ਮੈਂ ਉਹਦੇ ਵਿੱਚ ਉਹ ਮੇਰੇ ਵਿੱਚ।
ਸਾਈਂ ਮੇਰੇ ਦੇ ਪੈਰਾਂ ਥੱਲੇ,
ਸਾਈਂ ਮੇਰੇ ਦੇ ਪੈਰਾਂ ਥੱਲੇ,
ਓਏ ਆ ਕੇ ਸਾਰਾ ਜੱਗ ਵਸਦਾ ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਜੱਗ ਬੜਾ ਰਹਿੰਦਾ ਮੈਂ ਗੱਲਾਂ ਕਰਦਾ, ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਤਾੜੀ ਲਾ ਕੇ ਇਹ ਅਥਰੂ ਰੋਕੇ ਨਹੀਂ ਜਾਂਦੇ,
ਇਹ ਅਥਰੂ ਰੋਕੇ ਨਹੀਂ ਜਾਂਦੇ,
ਜਿਹੜੇ ਯਾਰ ਦੇ ਗਮ ਵਿੱਚ ਬਹਿੰਦੇ ਨੇ,
ਯਾਰ ਦੇ ਗਮ ਵਿੱਚ ਬਹਿੰਦੇ ਨੇ।
ਉਹ ਮੈਂ ਤਾਂ ਨੱਚਦਾ ਇਸ਼ਕ ਤੇਰੇ ਵਿੱਚ,
ਮੈਂ ਤਾਂ ਨੱਚਦਾ ਇਸ਼ਕ ਤੇਰੇ
ਮੈਨੂੰ ਲੋਕੀ ਕਮਲਾ ਕਹਿੰਦੇ ਨੇ,
ਮੈਨੂੰ ਲੋਕੀ ਕਮਲਾ ਕਹਿੰਦੇ ਨੇ, ਮੈਨੂੰ ਲੋਕੀ ਕਮਲਾ ਕਹਿੰਦੇ ਨੇ।
ਉਹ ਮਾਂ ਮੇਰੀ ਦੇ ਪੈਰਾਂ ਥੱਲੇ,
ਮਾਂ ਮੇਰੀ ਦੇ ਪੈਰਾਂ ਥੱਲੇ,
ਓਏ ਆ ਕੇ ਸਾਰਾ ਜੱਗ ਵਸਦਾ। ਫਕਰਾਂ ਦੀ ਕੁੱਲੀ ਵਿੱਚ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਓਏ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ,
ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਓਏ ਜੱਗ ਤੇਰੇ ਨਹੀਂ ਐਵੇਂ ਗੱਲਾਂ ਕਰਦਾ। ਫਕਰਾਂ ਦੀ ਕੁੱਲੀ ਵਿੱਚ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਤਾੜੀ ਲਾ ਕੇ। ਤੁਸੀਂ ਸਾਰੇ ਬੜੀ ਰਿਸਪੈਕਟ ਕਰਦੇ ਹੋ ਬਾਬਾ ਜੀ ਦੀ, ਕਰਦੇ ਹੋ ਨਾ ਇੱਜ਼ਤ ਇਹਨਾਂ ਦੀ ਵੀ, ਕਿਉਂਕਿ ਸੁਣ ਕੇ ਜਿਹੜੇ ਰੱਬ ਦੇ ਆਸ਼ਿਕ ਹੁੰਦੇ ਨੇ,
ਜਿਹੜੇ ਰੱਬ ਦੇ ਆਸ਼ਿਕ ਹੁੰਦੇ ਨੇ,
ਰੱਬ ਉਹਨਾਂ ਦੇ ਅੰਦਰ ਹੁੰਦਾ ਆ,
ਰੱਬ ਉਹਨਾਂ ਦੇ ਅੰਦਰ ਹੁੰਦਾ ਆ,
ਰੱਬ ਉਹਨਾਂ ਦੇ ਅੰਦਰ ਹੁੰਦਾ ਆ, ਉਹ ਰੱਬ ਦੇ ਅੰਦਰ ਹੁੰਦੇ ਨੇ,
ਉਹ ਰੱਬ ਦੇ ਅੰਦਰ ਹੁੰਦੇ ਨੇ, ਉਹ ਰੱਬ ਦੇ ਅੰਦਰ ਹੁੰਦੇ ਨੇ,
ਉਹ ਮਸਤ ਕਲੰਦਰ ਹੁੰਦੇ ਨੇ,
ਉਹ ਮਸਤ ਕਲੰਦਰ ਹੁੰਦੇ ਨੇ,
ਉਹ ਦਮ ਦਮ ਅੰਦਰ ਹੁੰਦੇ ਨੇ,
ਉਹ ਦਮ ਦਮ ਅੰਦਰ ਹੁੰਦੇ ਨੇ।
ਹੱਕ ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ,
ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ,
ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ,
ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਾ ਪਹਿਲਾ ਨੰਬਰ, ਅਲੀ ਦਾ ਪਹਿਲਾ ਨੰਬਰ।
ਜੈਕਾਰਾ ਲੱਖ ਦਾਤਾ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜਿਹੜੇ ਨੱਚ ਰਹੇ ਨੇ ਉਹ ਠੀਕ ਆ, ਜਿਹੜੇ ਸਟੇਜ ਤੇ ਆ ਥੱਲੇ ਹੋ ਜਾਓ, ਥੱਲੇ ਹੋ ਜਾਓ। ਕੀ ਲਿਖਿਆ? ਇੱਕ ਨਵੀਂ ਗੱਲ ਲਿਖੀ ਹੈ ਸਾਈਆਂ ਦੀ ਦਰਬਾਰ ਦੀ। ਜੁਗਨੀ, ਤਾੜੀ ਮਾਰੋ ਜੁਗਨੀ ਦੇ ਨਾਂ ਤੇ ਜਰਾ। ਜੁਗਨੀ ਇੱਕ ਤਾਵੀਜ਼ ਹੁੰਦਾ ਸਾਈਆਂ ਦਾ, ਜਿੱਦਾਂ ਮੇਰੇ ਗਲ 'ਚ ਹਕੀਕ ਪਾਇਆ ਹੈ, ਉਹਨੂੰ ਸੀਨੇ ਨਾਲ ਲਾਇਆ ਜਾਂਦਾ ਹੈ। ਸਾਈਂ ਕੀ ਕਹਿੰਦੇ ਆ, ਜ਼ਰਾ ਗੌਰ ਹੋ ਜਾਓ।
ਸੇਵਾਦਾਰਾਂ ਅੱਗੇ ਗੁਜ਼ਾਰਿਸ਼ ਹੈ ਕਿ
ਬਹਿ ਜਾਓ ਜਰਾ ਪਲੀਜ਼ ਬਾਈ ਜੀ, ਭੈਣਾਂ ਨੇ ਗਿੱਧਾ ਪਾਉਣਾ ਹੈ। ਹਾਂਜੀ।
ਸਾਡੇ ਪਾਪਾ ਜੀ ਇੱਕ ਵਾਰੀ ਸਾਈਂ ਦੇ ਨਾਂ ਤੇ ਤਾੜੀ ਮਾਰ ਦਿਓ ਜ਼ਰਾ। ਆ ਜਾਓ ਬਾਬਾ ਜੀ। ਚੰਨ ਚੜਿਆ ਕੁੱਲ ਦੁਨੀਆ ਵੇਖੇ ਤੇ ਮੈਂ ਵੇਖਾਂ ਨਾ ਤੇਰਾ, ਕਿੱਥੇ ਜਾ ਕੇ ਬਹਿ ਗਿਆ ਸੱਜਣਾ, ਤੇ ਕਦੇ ਪਾ ਵਤਨਾਂ ਵੱਲ ਫੇਰਾ। ਕੀ ਲਿਖਿਆ ਹੈ? ਇੱਕ ਇੱਕ ਲਫ਼ਜ਼ ਸੁਣਨ ਵਾਲਾ ਜਰਾ ਗੌਰ ਹੋਵੇ। ਬਾਬਾ ਜੀ, ਕਾਲੇ ਕੱਪੜੇ, ਕਾਲੇ ਕੱਪੜੇ ਪਾਏ ਹੋਏ ਨੇ, ਉਹ ਇਹਨਾਂ ਤੈਨੂੰ ਲੁੱਟ ਲੈਣਾ ਤੂੰ ਜਿਹੜੇ ਆਪਣੇ ਬਣਾਏ ਹੋਏ ਨੇ। ਹੋ ਵੀਰ ਮੇਰੇ ਆਵੇ ਜੁਗਨੀ ਤਾੜੀ। ਸਾਈਂ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆਵੇ ਜੁਗਨੀ ਤੇਰੀ ਆ, ਸਾਈਂ ਮੇਰੇ ਆਵੇ ਜੁਗਨੀ ਤੇਰੀ ਆ,
ਮੇਰੇ ਆਵੇ ਜੁਗਨੀ ਕਹਿੰਦੀ ਆ,
ਸਾਈਂ ਮੇਰੇ ਆਵੇ ਜੁਗਨੀ ਤੇਰੀ ਆ,
ਸਾਈਂ ਮੇਰੇ ਆਵੇ ਜੁਗਨੀ ਤੇਰੀ ਆ।
ਲੋਕੀ ਕਹਿੰਦੇ ਮੇਰੀ ਮੇਰੀ ਆ,
ਮੇਰੀ ਮੇਰੀ ਆ,
ਸਾਈਂ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆਵੇ ਜੁਗਨੀ ਤੇਰੀ ਆ,
ਮੇਰੇ ਆਵੇ ਜੁਗਨੀ ਕਹਿੰਦੀ ਆ,
ਸਾਈਂ ਮੇਰੇ ਆਵੇ ਜੁਗਨੀ ਕਹਿੰਦੀ ਆ,
ਸਾਈਂ ਮੇਰੇ ਆਵੇ ਜੁਗਨੀ ਕਹਿੰਦੀ ਆ।
ਤੇਰੇ ਨਾਮ ਅਲੀ ਦਾ,
ਉਹ ਤੇਰਾ ਨਾਮ ਅਲੀ ਦਾ,
ਜਿਹੜੀ ਨਾਮ ਅਲੀ ਦਾ ਲੈਂਦੀ ਆ। ਹੋ ਜੁਗਨੀ ਸੋਹਣੀ ਸ਼ੈਲ ਛਬੀਲੀ ਆ,
ਸੋਹਣੀ ਸ਼ੈਲ ਛਬੀਲੀ ਆ,
ਹੋ ਜੁਗਨੀ ਸੋਹਣੀ ਸ਼ੈਲ ਛਬੀਲੀ, ਗੋਰਾ ਰੰਗ ਤੇ ਅੱਖ ਨਸ਼ੀਲੀ ਆ। ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆਵੇ ਜੁਗਨੀ ਤੇਰੀ ਆ, ਮੇਰੀ ਆ।
ਹੋ ਜੁਗਨੀ ਨੱਚਦੀ ਵਿੱਚ ਬਾਜ਼ਾਰਾਂ ਦੇ,
ਨੱਚਦੀ ਵਿੱਚ ਬਾਜ਼ਾਰਾਂ ਦੇ,
ਤਾੜੀ ਲਾ ਕੇ ਜੁਗਨੀ ਦੇ ਨਾਂ ਤੇ ਜਰਾ। ਹੋ ਜੁਗਨੀ ਨੱਚਦੀ ਵਿੱਚ ਬਾਜ਼ਾਰਾਂ ਦੇ,
ਨੱਚਦੀ ਵਿੱਚ ਬਾਜ਼ਾਰਾਂ ਦੇ,
ਰਹਿੰਦੀ ਵਿੱਚ ਮਜ਼ਾਰਾਂ ਦੇ, ਪੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਹਾਰਾਂ ਦੀ। ਜੈ ਹੋ। ਹੋ ਜੁਗਨੀ ਉੱਚੀ ਉੱਚੀ ਗਾਉਂਦੀ ਆ,
ਉੱਚੀ ਉੱਚੀ ਗਾਉਂਦੀ ਆ,
ਹੋ ਜੁਗਨੀ ਉੱਚੀ ਉੱਚੀ ਗਾਉਂਦੀ ਆ,
ਉੱਚੀ ਉੱਚੀ ਗਾਉਂਦੀ ਆ,
ਹੋ ਜੁਗਨੀ ਨੱਚ ਕੇ ਯਾਰ ਮਨਾਉਂਦੀ ਆ, ਵੀਰ ਮੇਰੇ ਆਵੇ ਜੁਗਨੀ, ਸਾਈਂ ਮੇਰੇ ਆ ਜੁਗਨੀ ਯਾਰਾਂ ਦੀ, ਯਾਰਾਂ ਦੀ ਮਸਤ ਬਹਾਰਾਂ ਦੀ। ਹਾਏ।